ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ, ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਬਾਣੀ ਚੱਲ ਰਹੀ ਹੈ। ਪਾਤਸ਼ਾਹ ਜੀ ਗੁਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ 14 ਸ਼ਬਦ ਭਾਈ ਕੱਲ੍ਹ ਸੰਪੂਰਨ ਹੋਏ ਸੀ। ਆਓ ਸਤਿਗੁਰੂ ਜੀ ਬੇਨਤੀ ਦਾ ਸ਼ਬਦ ਪੰਜਵੇਂ ਪਾਤਸ਼ਾਹ ਜੀ ਉਚਾਰਨ ਕਰਦੇ ਹਨ ਜੀ। 499 ਅੰਗ ਤੇ ਪਾਤਸ਼ਾਹ ਜੀ ਦੇ ਸ਼ਬਦ ਭਾਈ ਆਰੰਭ ਹੁੰਦੇ ਹਨ। ਗੁਜਰੀ ਮਹੱਲਾ ਪੰਜਵਾਂ। ਦੋਏ ਕਰ ਜੋੜ ਕਰੀ ਬੇਨੰਤੀ, ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੀ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਠਾਕੁਰ ਹੋਏ ਆਪ ਦਿਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ। ਉਬਰੇ ਬਾਲ ਗੋਪਾਲ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਹ ਸ਼ਬਦ ਦੀ ਰਮਤਾ ਕਰਦੇ ਹਨ। ਉੱਥੇ ਸਾਨੂੰ ਬੇਨਤੀ ਕਰਨ ਦੀ, ਅਰਦਾਸ ਕਰਨ ਦੀ ਸਾਨੂੰ ਜਾਚ ਦੱਸਦੇ ਹਨ ਮਹਾਰਾਜ ਕਿ ਕਿਸ ਤਰ੍ਹਾਂ ਉਹਦੇ ਚਰਨਾਂ ਦੇ ਵਿੱਚ ਬੇਨਤੀ ਕਰੀਦੀ ਹੈ। ਦੋਏ ਕਰ, ਕਰ ਹੱਥਾਂ ਨੂੰ ਕਹਿੰਦੇ ਹਨ। ਜੋੜ ਕਰੀ ਬੇਨੰਤੀ ਠਾਕੁਰ ਆਪਣਾ ਧਿਆਇਆ। ਮਹਾਰਾਜ ਜੀ ਕਹਿੰਦੇ ਉਹ ਮਾਲਕ ਅੱਗੇ, ਠਾਕੁਰ ਅੱਗੇ, ਪ੍ਰਭੂ ਅੱਗੇ, ਸਤਿਗੁਰਾਂ ਅੱਗੇ ਭਾਈ ਦੋਵੇਂ ਹੱਥ ਜੋੜ ਕੇ ਬੇਨਤੀ ਕਰੀਦੀ ਹੈ।
ਜਿਵੇਂ ਆਪਾਂ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ, ਤੇ ਸਦਾ ਹੀ ਹੱਥ ਸਾਡੇ ਗੁਰੂ ਚਰਨਾਂ ਵਿੱਚ ਦੋਵੇਂ ਕਾਰ ਜਿਹੜੇ ਹਨ ਹੱਥ ਜੁੜੇ ਹੋਣੇ ਚਾਹੀਦੇ ਹਨ। ਇੱਥੇ ਮਹਾਰਾਜ ਸਾਨੂੰ ਸੁਚੇਤ ਕਰਦੇ ਹਨ, ਜਾਚ ਦੱਸਦੇ ਹਨ ਤੇ ਖੁਦ ਬੇਨਤੀ ਕਰਦੇ ਹਨ ਪੰਜਵੇਂ ਪਾਤਸ਼ਾਹ। ਸਦਾ ਵੀ ਅਰਦਾਸ ਦੇ ਵਿੱਚ ਖੜਨਾ ਹੈ ਜਦੋਂ ਆਪਾਂ ਭਾਈ, ਸਾਡਾ ਮਨ, ਸਾਡਾ ਨਿਗਾਹ ਜਿਹੜੀ ਹੈ ਸਤਿਗੁਰ ਦੇ ਚਰਨਾਂ ਵਿੱਚ ਚਾਹੀਦੀ। ਜੇ ਅੱਖਾਂ ਖੁੱਲੀਆਂ ਹਨ ਤਾਂ ਸਾਡੀ ਨਿਗਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਚਾਹੀਦੀ ਹੈ। ਜੇ ਨੇਤਰ ਬੰਦ ਹਨ ਤਾਂ ਸਾਡਾ ਧਿਆਨ ਉਹਦੇ ਚਰਨਾਂ ਵਿੱਚ ਚਾਹੀਦਾ ਹੈ। ਨੇਤਰ ਬੰਦ ਹੋਣ ਤੋਂ ਬਾਅਦ ਇਹ ਨਹੀਂ ਕਿ ਸਾਡਾ ਮਨ ਨਿਕਲ ਜਾਵੇ, ਸਾਡਾ ਸਰੀਰ ਇੱਥੇ ਹੋਵੇ, ਅਸੀਂ ਕਿਤੇ ਹੋਰ ਤੁਰੇ ਫਿਰੀਏ। ਜੇ ਨੇਤਰ ਸਾਡੇ ਬੰਦ ਹਨ ਉਦੋਂ ਸਰੀਰ ਅਤੇ ਮਨ ਹਾਜ਼ਰ ਚਾਹੀਦਾ, ਤਾਂ ਵੀ ਉਹਦੇ ਚਰਨ ਚਾਹੀਦੇ ਹਨ ਦਿਮਾਗ ਅਤੇ ਹਿਰਦੇ ਵਿੱਚ। ਜੇ ਅੱਖਾਂ ਨੇਤਰ ਖੁੱਲੇ ਹਨ, ਕਿਤੇ ਵੀ ਜਾਂਦੇ ਹਾਂ ਗੁਰੂ ਦਰਸ਼ਨਾਂ ਵਾਸਤੇ, ਤਾਂ ਉਸ ਵੇਲੇ ਗੁਰੂ ਦੇ ਚਰਨਾਂ ਵਿੱਚ ਹੀ ਨੇਤਰਾਂ ਦੀ ਨਿਗਾਹ ਚਾਹੀਦੀ ਹੈ। ਦੁਨੀਆ ਵੱਲ ਨਹੀਂ ਕੋਈ ਆਇਆ ਕੋਈ ਗਿਆ, ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਅਰਦਾਸ ਕਰੀਏ ਤੇ ਜਿੱਥੇ ਭਾਈ ਸਾਹਿਬ ਦੇ ਹੱਥ ਜੁੜੇ ਹੋਣੇ ਚਾਹੀਦੇ ਹਨ, ਉੱਥੇ ਸੰਗਤ ਦੇ ਵੀ ਉੱਥੇ ਹੀ ਹੱਥ ਜੁੜੇ ਹੋਣੇ ਚਾਹੀਦੇ ਹਨ। ਇੱਥੇ ਅਸੀਂ ਬਹੁਤ ਗਲਤੀ ਕਰਦੇ ਹਾਂ ਤਕਰੀਬਨ ਸਾਰੇ, ਸਾਡਾ ਧਿਆਨ ਟੁੱਟਦਾ, ਸਾਡੇ ਹੱਥ ਨੀਚੇ ਚਲੇ ਜਾਂਦੇ ਹਨ। ਇੱਕ ਜਗ੍ਹਾ ਤੇ ਸਾਡੇ ਹੱਥ ਕਰ ਜਿਹੜੇ ਹਨ ਟਿਕਦੇ ਨਹੀਂ ਹਨ। ਅਰਦਾਸ ਵਿੱਚ ਵੀ ਕਦੀ ਅਸੀਂ ਹੱਥ ਜੋੜ ਲੈਂਦੇ ਹਾਂ, ਕਦੀ ਵਿਸਰ ਜਾਂਦੇ ਹਾਂ ਗੁਰੂ ਨਾਲ, ਤਾਂ ਹੱਥ ਵੀ ਸਾਡੇ ਖੁੱਲ ਜਾਂਦੇ ਆ। ਬਹੁਤੇ ਲੋਕ ਹੱਥ ਨਹੀਂ ਜੋੜਦੇ, ਅਰਦਾਸ ਵਿੱਚ ਵੀ ਸੁਚੇਤ ਨਹੀਂ ਹੁੰਦੇ। ਅਰਦਾਸ ਵਿੱਚ ਗੁਰਸਿੱਖ ਨੂੰ, ਹਰ ਕਿਸੇ ਨੂੰ ਸੁਚੇਤ ਹੋ ਕੇ ਖੜਨਾ ਚਾਹੀਦਾ ਭਾਈ, ਤਾਂ ਅਰਦਾਸ ਕਬੂਲ ਹੈ, ਬੇਨਤੀ ਕਬੂਲ ਹੈ। ਜੇ ਅਰਦਾਸ ਵਿੱਚ ਵੀ ਗੱਲਾਂ ਬਾਤਾਂ ਮਾਰੀ ਗਏ ਜਾਂ ਖੁਰਕੀ ਗਏ ਜਾਂ ਹੱਥ ਤੁਹਾਡੇ ਕਿਤੇ ਪਿੱਛੇ ਅੱਗੇ ਜਾ ਰਹੇ ਹਨ, ਉਹ ਅਰਦਾਸ, ਉਹ ਬੇਨਤੀ ਉਹਦੇ ਦਰ ਤੇ ਕਬੂਲ ਨਹੀਂ ਹੁੰਦੀ, ਪ੍ਰਵਾਨ ਨਹੀਂ ਹੁੰਦੀ। ਭਾਵ ਇੱਥੇ ਮਨੁੱਖ ਨਹੀਂ, ਪੰਜਵੇਂ ਪਾਤਸ਼ਾਹ ਜੀ ਖੁਦ ਕਹਿ ਰਹੇ ਹਨ, ਕਹਿੰਦੇ ਭਾਈ ਦੋਵੇਂ ਕਰ ਜੋੜ ਬੇਨਤੀ, ਮਹਾਰਾਜ ਜੀ ਕਹਿੰਦੇ ਕਰੀ ਬੇਨੰਤੀ। ਇਹ 3 ਵਜੇ ਪਹਿਲੋਂ ਵੀ ਦੱਸਿਆ, ਤਿੰਨ ਤਰ੍ਹਾਂ ਦਾ ਲਫ਼ਜ਼ ਹੁੰਦਾ, ਬੇਨਤੀ ਵੀ ਹੁੰਦਾ, ਬੇਨੰਤੀ ਵੀ ਹੁੰਦਾ। ਟਿੱਪੀ ਨਾਲ ਤੇ ਔਂਕੜ ਨਾਲ ਇੱਥੇ ਬੇਨੰਤੀ ਹੈ, ਤੇ ਇਹਦਾ ਅਰਥ ਇੱਕੋ ਹੀ ਬਣਦਾ ਕਿ ਉਹਦੇ ਚਰਨਾਂ ਦੀ ਬੇਨਤੀ। ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ, ਠਾਕਰ ਆਪਣਾ ਧਿਆਇਆ। ਕਹਿੰਦੇ ਜੇ ਉਹਨੂੰ ਧਿਆਉਣਾ ਹੈ ਨਾ, ਚੇਤੇ ਕਰਨਾ ਹੈ, ਤੇ ਇਕਾਗਰ ਚਿੱਤ ਹੋ ਕੇ ਦੋਵੇਂ ਹੱਥ ਜੋੜ ਕੇ ਉਹਨੂੰ ਧਿਆਉਣਾ ਚਾਹੀਦਾ, ਤਾਂ ਉਹ ਸਾਡੀ ਬੇਨਤੀ ਸੁਣੇਗਾ। ਹੈ ਤਾਂ ਉਹ ਸਾਹਮਣੇ ਹੀ ਹੈ, ਕਿਤੇ ਵੀ ਖੜ੍ਹ ਕੇ ਬੇਨਤੀ ਕਰੀਏ, ਅਸੀਂ ਅੰਨ੍ਹੇ ਹਾਂ, ਸਾਨੂੰ ਨਹੀਂ ਨਜ਼ਰ ਆ ਰਿਹਾ, ਖੜਿਆ ਹੁੰਦਾ ਸਾਹਮਣੇ, ਨਾਲ ਖੜਿਆ ਹੁੰਦਾ ਮਾਲਕ। ਤੇ ਪਰ ਪਿਆਰਿਓ, ਬੇਨਤੀ ਤਾਂ ਹੀ ਸੁਣੇਗਾ ਜੇ ਨਿਮਰਤਾ ਹੋਏਗੀ, ਹੱਥ ਜੋੜੇ ਹੋਣਗੇ। ਜੇ ਹੁਕਮ ਚਲਾ ਦਾਂਗੇ ਫਿਰ ਥੋੜ੍ਹਾ ਬੇਨਤੀ ਹੈ, ਫਿਰ ਤਾਂ ਹੁਕਮ ਹੈ ਸਾਡਾ ਕਿ ਜਿਸ ਤਰ੍ਹਾਂ ਮਰਜ਼ੀ ਅਸੀਂ ਆਕੜ ਕੇ ਸੀਨਾ ਤਾਣ ਕੇ ਕਰ ਦਈਏ, ਤੇ ਮਹਾਰਾਜ ਅੱਗੇ ਹੁਕਮ ਨਹੀਂ ਚੱਲਦਾ ਪਿਆਰਿਓ। ਇੱਥੇ ਦੁਨੀਆ ਦਾ ਰਾਜਾ ਹੈ, ਇਸ ਸੰਸਾਰ ਦਾ, ਸ੍ਰਿਸ਼ਟੀ ਦਾ, ਪਰਲੋਕ ਤੋਂ ਲੋਕ ਤੋਂ ਪਰਲੋਕ ਤੱਕ ਰਾਜ ਹੈ ਮਹਾਰਾਜ ਦਾ। ਇੱਥੇ ਕਿਤੇ ਹੁਕਮ ਨਹੀਂ ਸਾਡਾ, ਹੰਕਾਰ ਨਹੀਂ ਇਹਨੂੰ ਭਾਂਦਾ ਮਾਲਕ ਨੂੰ। ਉਹਨੂੰ ਮਹਾਰਾਜ ਨੂੰ ਬੇਨਤੀ ਚੰਗੀ ਲੱਗਦੀ ਹੈ। ਜਦੋਂ ਗੁਰਸਿੱਖ ਨਿਮਰਤਾ ਦੇ ਵਿੱਚ ਉਹਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ, ਤੇ ਮਹਾਰਾਜ ਜੀ ਸੁਣਦੇ ਕਿਉਂ ਨਹੀਂ? ਉਹ ਤਾਂ ਸੁਣਦੇ ਹਨ, ਉਹ ਹਰ ਇੱਕ ਦੀ ਬੇਨਤੀ ਸੁਣਦੇ ਹਨ। ਆਪਾਂ ਕਹਿ ਦਿੰਦੇ ਹਾਂ ਝੂਠ ਹੈ, ਇਹ ਸਾਡੀ ਬੇਨਤੀ ਨਹੀਂ ਸੁਣੀ, ਅਰਦਾਸ ਨਹੀਂ ਸੁਣੀ, ਸਤਿਗੁਰੂ ਨੇ ਪ੍ਰਵਾਨ ਨਹੀਂ ਕੀਤੀ। ਪਿਆਰੋ, ਬੇਨਤੀ ਕੀਤੀ ਹੋਈ ਨਹੀਂ ਅਸੀਂ, ਜੇ ਬੇਨਤੀ ਕੀਤੀ ਹੁੰਦੀ ਤਾਂ ਉਹ ਪ੍ਰਵਾਨ ਕਰਦੇ। ਇਕਾਗਰ ਚਿੱਤ ਹੋ ਕੇ ਨਿਮਰਤਾ ਧਾਰਨ ਕਰਕੇ ਸਹਿਜ ਦੇ ਨਾਲ ਗਲ ਦੇ ਵਿੱਚ ਪੱਲਾ ਪਾ ਕੇ ਬੇਨਤੀ ਕਰੀਏ ਸਦਾ। ਤੇ ਮਹਾਰਾਜ ਜੀ ਸਾਰੇ ਅਸੀਂ ਉਹਦੇ ਬੱਚੇ ਹਾਂ ਪਿਆਰੇ। ਪਿੱਛੇ ਦੱਸਿਆ ਨਾ ਮਹਾਰਾਜ ਨੇ, ਜਿਵੇਂ ਮਾਂ ਬੱਚੇ ਨੂੰ ਪਿਆਰ ਕਰਦੀ ਹੈ, ਜਿਵੇਂ ਗਊ ਆਪਣੇ ਵਛੜੇ ਨੂੰ ਪਿਆਰ ਕਰਦੀ ਹੈ, ਕਿੰਨਾ ਪਿਆਰ ਕਰਦੀ ਹੈ, ਉਹ ਜਨਮ ਲੈਂਦਾ ਉਹਨੂੰ ਚੱਟਦੀ ਹੈ, ਉਹਨੂੰ ਪਿਆਰ ਕਰਦੀ ਹੈ ਬਹੁਤ ਆਪਣੇ ਵੱਛੇ ਨੂੰ। ਪਿਛਲੇ ਸ਼ਬਦ ਵਿੱਚ ਮਹਾਰਾਜ ਨੇ ਦਰਸਾਤਾ। ਕਹਿੰਦੇ ਇਸੇ ਮਾਂ ਦਾ ਦੇਖੋ, ਭਾਵੇਂ ਕਿਸੇ ਵੀ ਜੂਨ ਵਿੱਚ ਹੈ, ਮਾਂ ਦਾ ਬਹੁਤ ਪਿਆਰ ਹੈ। ਪਸ਼ੂ ਪੰਛੀਆਂ ਨੂੰ ਉਹਨਾਂ ਦੀਆਂ ਮਾਵਾਂ ਵੀ ਬਹੁਤ ਪਿਆਰ ਕਰਦੀਆਂ ਨੇ। ਦੇਖੋ ਚਿੜੀਆਂ ਦੇਖਦੇ ਆ ਨਾ, ਉਹ ਕਿੰਨਾ ਬੱਚਿਆਂ ਨੂੰ ਚੋਗਾ ਲਿਆ ਲਿਆ ਕੇ ਪਾਉਂਦੀਆਂ ਹਨ। ਜਿਹੜੇ ਪੰਛੀ ਹਨ ਆਪ ਮਰ ਜਾਂਦੇ ਹਨ, ਬੱਚਿਆਂ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਇੱਥੇ ਇੱਕ ਆਹ ਦਰਖਤ ਹੀ ਹੈ, ਕੱਲ੍ਹ ਅਸੀਂ ਵੱਢ ਰਹੇ ਸੀ, ਉੱਥੇ ਘੁੱਗੀ ਦਾ ਆਲ੍ਹਣਾ ਹੈ, ਤੇ ਉਹ ਘੁੱਗੀ ਜਦੋਂ ਵੱਢਦੇ ਰਹੇ ਆ, ਹਿੱਲਿਆ ਦਰਖਤ, ਬੜਾ ਕੁਛ ਹੋਇਆ, ਪਰ ਘੁੱਗੀ ਵਿਚਾਰੀ ਉੱਡੀ ਨਹੀਂ, ਉਹਦੇ ਆਂਡੇ ਸੀ ਉਹਦੇ 'ਚ। ਤੇ ਕਿੰਨਾ ਪਿਆਰ ਹੈ ਜੇ ਬੱਚੇ ਆਂਡਿਆਂ ਦੇ ਵਿੱਚ ਹਨ, ਉਹ ਤਾਂ ਵੀ ਦੇਖੋ, ਨਹੀਂ ਤਾਂ ਮਿੰਟ 'ਚ ਪੰਛੀ ਉੱਡ ਜਾਂਦਾ ਜਦੋਂ ਦਰਖਤ ਹਿਲਾਈਏ। ਤੇ ਉਹ ਦਰਖਤ ਵੀ ਹਿੱਲਿਆ, ਆਰੀ ਵੀ ਚਲਾਈ ਅਸੀਂ, ਪਰ ਘੁੱਗੀ ਆਲ੍ਹਣੇ 'ਚ ਨਹੀਂ ਉੱਡੀ। ਮੇਰਾ ਧਿਆਨ ਪੈ ਗਿਆ ਸੀ, ਉਹ ਜਗ੍ਹਾ ਛੱਡਤੀ ਪਈ ਇਹਦੇ ਆਲ੍ਹਣੇ 'ਚ ਆਂਡੇ ਹਨ।
ਇੰਨਾ ਪਿਆਰ ਹੁੰਦਾ ਪੰਛੀਆਂ ਦਾ ਤੋਂ ਲੈ ਕੇ ਮਨੁੱਖਤਾ ਤੱਕ ਮਾਂ ਦਾ ਬਹੁਤ ਵੱਡਾ ਬੱਚੇ ਨਾਲ ਪਿਆਰ ਹੁੰਦਾ। ਮਹਾਰਾਜ ਜੀ ਨੇ ਉਦਾਹਰਣ ਲਈ ਕਹਿੰਦੇ ਇਸੇ ਤਰ੍ਹਾਂ ਭਗਤਾਂ ਨਾਲ, ਗੁਰਸਿੱਖ ਨਾਲ, ਹਰ ਜੀਵਾਂ ਨਾਲ ਗੁਰੂ ਦਾ ਪ੍ਰੇਮ ਹੈ। ਪਰ ਅਸੀਂ ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ, ਅਸੀਂ ਉਹਨੂੰ ਛੱਡ ਕੇ ਦੁਨੀਆ ਨਾਲ ਪ੍ਰੇਮ ਕਰਦੇ ਹਾਂ। ਅਸੀਂ ਸੰਸਾਰ ਦੇ ਨਾਲ ਸਾਡਾ ਮੋਹ ਹੈ ਜਿਹੜਾ ਮੋਹ ਕੱਚਾ ਪੀਲਾ ਹੈ। ਮਹਾਰਾਜ ਜੀ ਅਗਲੇ ਸ਼ਬਦ ਵਿੱਚ ਦਰਸਾ ਦੇਣਗੇ। ਇੱਥੇ ਹੀ ਮਹਾਰਾਜ ਜੀ ਸਾਨੂੰ ਬੇਨਤੀ ਕਰਨ ਦੀ ਸਾਨੂੰ ਅਕਲ ਦੱਸਦੇ ਹਨ ਜਾਚ ਵੀ ਜਦੋਂ ਗੁਰੂ ਕੋਲ ਜਾਈਏ, ਸੱਚੇ ਪਾਤਸ਼ਾਹ ਕੋਲ, ਕਿਸ ਤਰ੍ਹਾਂ ਉਹਦੇ ਅੱਗੇ ਚਰਨਾਂ ਦੇ ਬੇਨਤੀ ਕਰਨੀ ਆ। ਦੋਏ ਕਰ ਜੋਰ ਕਰੀ ਬੇਨੰਤੀ, ਠਾਕਰ ਆਪਣਾ ਧਿਆਇਆ। ਮਹਾਰਾਜ ਜੀ ਕਹਿੰਦੇ ਦੋਏ ਹੱਥ ਜੋੜ ਕੇ ਉਹਦੇ ਚਰਨਾਂ ਵਿੱਚ ਠਾਕਰ ਦੇ ਬੇਨਤੀ ਕਰੀਏ, ਉਹਨੂੰ ਦ੍ਰਿੜ ਕਰੀਏ, ਧਿਆਈਏ ਉਹਨੂੰ, ਵਾਰ-ਵਾਰ ਚੇਤੇ ਕਰੀਏ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਫਿਰ ਮਹਾਰਾਜ ਜੀ ਕਹਿੰਦੇ ਉਹ ਮਾਲਕ ਜਿਹੜਾ ਸਤਿਗੁਰੂ ਜੀ ਕਹਿੰਦੇ ਹੱਥ ਦੇ ਕੇ ਰੱਖਦਾ ਭਾਈ। ਹਾਥ ਦੇ ਰਾਖੇ ਪਰਮੇਸ਼ਰ ਸਗਲਾ ਦੁਰਤ, ਮਾੜੀ ਮੱਤ ਖੋਟੀ ਮੱਤ ਮਿਟਾ ਦਿੰਦਾ ਮਾਲਕ। ਉਹ ਤਰਸ ਕਰਕੇ ਫਿਰ ਮਾੜੇ ਕਰਮ, ਜਿਹੜੀ ਮਾੜੀ ਮੱਤ ਸਾਡੀ, ਉਹਨੂੰ ਖਤਮ ਕਰ ਦਿੰਦਾ, ਕਿਉਂਕਿ ਜਦੋਂ ਉਹਦੇ ਚਰਨਾਂ ਵਿੱਚ ਅਸੀਂ ਮਸਤਕ ਰੱਖਦੇ ਹਾਂ, ਮਾੜੀਆਂ ਰੇਖਾਵਾਂ ਉੱਡ ਜਾਂਦੀਆਂ ਨੇ। ਮੱਥਾ ਟੇਕਣ ਦਾ ਵੀ ਮਤਲਬ ਹੈ ਮੱਥੇ ਦੀਆਂ ਰੇਖਾ ਲਾਣੀਆਂ, ਹੱਥ ਦੀਆਂ ਰੇਖਾਵਾਂ ਉਹਦੇ ਚਰਨਾਂ ਵਿੱਚ ਲਾਣੀਆਂ। ਹੋਰ ਕੋਈ ਮਤਲਬ ਨਹੀਂ ਮੱਥਾ ਟੇਕਣ ਦਾ ਕਿ ਉਹਦੇ ਚਰਨਾਂ ਦੇ ਵਿੱਚ ਸ਼ਕਤੀ ਹੈ, ਉਹਦੇ ਚਰਨਾਂ ਵਿੱਚ ਰਿੱਧੀ ਹੈ ਕਿ ਜਦੋਂ ਮੱਥਾ ਰੱਖਦੇ ਹਾਂ, ਹੱਥ ਰੱਖਦੇ ਹਾਂ, ਮੱਥੇ ਦੇ ਮਾੜੇ ਕਰਮ ਨਾਸ ਕਰਦਾ ਮਹਾਰਾਜ, ਮਾੜੀਆਂ ਰੇਖਾਵਾਂ ਨੂੰ ਖਤਮ ਕਰ ਦਿੰਦਾ। ਫਿਰ ਜਾ ਕੇ ਪੰਡਤ ਨੂੰ ਨਾ ਦਿਖਾਇਆ ਕਰੋ, ਬਾਹਰ ਜਾ ਕੇ ਭੁੱਲ ਨਾ ਜਾਇਆ ਕਰੋ ਕਿ ਮਹਾਰਾਜ ਦੇ ਚਰਨਾਂ ਤੇ ਹੱਥ ਰੱਖੇ ਜੀ, ਮੱਥਾ ਰੱਖਿਆ ਸੀ, ਤੇ ਹੁਣ ਦੂਜਿਆਂ ਨੂੰ ਦਿਖਾਉਣ ਦੀ ਲੋੜ ਨਹੀਂ ਹੈ। ਜਦੋਂ ਗੁਰੂ ਦੇ ਚਰਨਾਂ ਵਿੱਚ ਆ ਕੇ ਮਸਤਕ ਰੱਖਦਾ, ਉਹਨੇ ਸਾਰੇ ਦਿਨ ਹੀ ਸਾਡਾ ਸਫਲ ਕਰ ਦੇਣਾ। ਵਿਸ਼ਵਾਸ ਚਾਹੀਦਾ ਸਾਡਾ, ਸਾਡੇ ਨਾਲ ਨਿਭੇਗਾ ਮਹਾਰਾਜ। ਪਰ ਜਦੋਂ ਅਸੀਂ ਗੇਟ ਤੋਂ ਬਾਹਰ ਹੁੰਦੇ ਹਾਂ, ਵਿਸ਼ਵਾਸ ਖਤਮ ਹੋ ਜਾਂਦਾ ਤੇ ਫਿਰ ਮਹਾਰਾਜ ਨੇ ਤੇ ਦੇਖੋ ਕਿ ਤੁਰਨਾ, ਜਦੋਂ ਆਪ ਹੀ ਨਹੀਂ ਮਹਾਰਾਜ ਨਾਲ ਅਸੀਂ ਸੰਗ ਨਿਭਦੇ, ਸਤਿਗੁਰੂ ਦੇ ਬਚਨਾਂ ਤੇ ਪਹਿਰਾ ਨਹੀਂ ਦਿੰਦੇ, ਫਿਰ ਮਹਾਰਾਜ ਜੀ ਕੀ ਕਰੇ? ਸਤਿਗੁਰੂ ਦੀ ਬੇਨਤੀ ਤੇ ਕੀਤੀ ਪਰ ਵਿਸ਼ਵਾਸ ਨਹੀਂ ਬਣਾਇਆ ਸੀ। ਸਾਡਾ ਵਿਸ਼ਵਾਸ ਕੱਚਾ ਹੁੰਦਾ, ਉਹ ਬੇਨਤੀ ਕਬੂਲ ਕਿੱਥੋਂ ਹੋਣੀ ਹੈ ਫਿਰ? ਪਿਆਰਿਓ, ਉੱਥੇ ਉਨਾ ਹੀ ਵਿਸ਼ਵਾਸ ਦ੍ਰਿੜ ਹੋਣਾ ਚਾਹੀਦਾ ਸਾਡਾ। ਹੱਥ ਦੇ ਮਹਾਰਾਜ ਜੀ ਰੱਖਦੇ ਹਨ, ਹੱਥ ਦੇ ਰਾਖੇ ਪਰਮੇਸ਼ਰ ਸਗਲਾ ਦੁਰਤ ਮਿਟਾਇਆ। ਉੱਥੇ ਮਾੜੀ ਮੱਤ ਵੀ ਖਤਮ ਕਰਦੇ ਹਨ। ਠਾਕਰ ਹੋਏ ਆਪ ਦਿਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ। ਤੇ ਮਹਾਰਾਜ ਜੀ ਕਹਿੰਦੇ ਠਾਕਰ ਜਿਹੜਾ ਭਾਈ ਉਹ ਦਿਆਲ ਹੋ ਜਾਂਦਾ, ਫਿਰ ਹਰੀ ਉਹ ਕਲਿਆਣ ਕਰ ਦਿੰਦਾ ਗੁਰਸਿੱਖ ਦੀ। ਬਾਰਕ ਸਮਝ ਕੇ ਭਈ ਕਲਿਆਣ ਆਨੰਦ ਰੂਪ ਹੋਈ ਹੈ। ਮਹਾਰਾਜ ਜੀ ਕਹਿੰਦੇ ਅੰਦਰ ਬ੍ਰਹਮ ਆਨੰਦ ਦੇ ਦਿੰਦਾ। ਮਹਾਰਾਜ ਜੀ ਕਹਿੰਦੇ ਅੰਦਰੋਂ ਮਨੁੱਖ ਖਿੜ ਜਾਂਦਾ, ਉਬਰੇ ਬਾਲ ਗੋਪਾਲ। ਤੇ ਮਹਾਰਾਜ ਜੀ ਕਹਿੰਦੇ ਉੱਭਰ ਜਾਂਦਾ ਉਹ ਮਾਲਕ ਜਿਹੜਾ, ਖਿੜ ਜਾਂਦਾ, ਖੁਸ਼ੀ ਵਿੱਚ ਆ ਜਾਂਦਾ। ਜਦੋਂ ਗੁਰਸਿੱਖ ਉਹਦੇ ਚਰਨਾਂ ਤੇ ਮਸਤਕ ਰੱਖ ਕੇ ਉਹਦੇ ਚਰਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਉਹਨੂੰ ਵਾਰ-ਵਾਰ ਦ੍ਰਿੜ ਕਰਦਾ ਤੇ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਉਹ ਸੰਸਾਰੀ ਧਨ ਛੱਡ, ਉਹ ਬ੍ਰਹਮ ਆਨੰਦ ਤੈਨੂੰ ਬਖਸ਼ ਦਿੰਦਾ। ਰਹਾਉ। ਮਿਲਵਰ ਨਾਰੀ ਮੰਗਲ ਗਾਇਆ, ਠਾਕਰ ਕਾ ਜੈਕਾਰ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅਗਲਾ ਪਦ ਆਰੰਭ ਕਰਦੇ ਹਨ। ਇੱਥੇ ਇੰਦਰੀਆਂ ਦੀ ਗੱਲ ਕਰਦੇ ਹਨ। ਇਹ ਨਾਰੀ ਸਾਡੇ ਇੰਦਰੀਆਂ ਹਨ। ਮਿਲਵਰ ਨਾਰੀ ਮੰਗਲ ਗਾਇਆ। ਫਿਰ ਮਹਾਰਾਜ ਜੀ ਕਹਿੰਦੇ ਅੰਦਰੋਂ ਧੁਨ ਛਿੜਦੀ ਹੈ ਗੁਰਸਿੱਖ ਦੇ। ਤੇ ਮਹਾਰਾਜ ਜੀ ਜਦੋਂ ਕਿਰਪਾ ਰੱਖਦੇ ਹਨ, ਕਿਰਪਾ ਕਰਦੇ ਹਨ, ਕਹਿੰਦੇ ਫਿਰ ਅੰਦਰੋਂ ਵੀ ਮਨੁੱਖ ਗਾਉਂਦਾ। ਚਲੋ ਤੇ ਜੀਭਾਂ ਰਾਹੀਂ ਗਾਉਂਦਾ, ਬਾਹਰ ਪੱਖੋਂ ਮਹਾਰਾਜ ਜੀ ਕਹਿੰਦੇ ਫਿਰ ਅੰਦਰੋਂ ਇੰਦਰੀਆਂ ਵੀ ਧੁਨ ਛਿੜ ਜਾਂਦੀ ਹੈ, ਉਹ ਮੰਗਲ ਗਾਉਂਦੇ ਹਨ, ਠਾਕਰ ਦਾ ਜੈਕਾਰ। ਮਹਾਰਾਜ ਜੀ ਕਹਿੰਦੇ ਉਹਦੀ ਜੈ ਜੈਕਾਰ ਕਰਦੇ ਹਨ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਨ ਸਭ ਕਾ ਕੀਆ ਉਧਾਰ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬੇਨਤੀ ਕਰਦੇ ਹਨ, ਕਹੋ ਨਾਨਕ, ਹੇ ਨਾਨਕ, ਤਿਸ ਗੁਰ ਬਲਿਹਾਰੀ। ਮਹਾਰਾਜ ਜੀ ਕਹਿੰਦੇ ਅਸੀਂ ਉਸੇ ਗੁਰੂ ਤੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਜਿਨ ਸਭ ਕਾ ਕੀਆ ਆਧਾਰ। ਜਿਹੜਾ ਵੀ ਜੀਵ, ਜਿਹੜਾ ਵੀ ਬੱਚਾ ਉਹਦੇ ਚਰਨਾਂ ਵਿੱਚ ਆ ਜਾਂਦਾ, ਕਿਉਂ ਅਸੀਂ ਉਹਦੇ ਬੱਚੇ ਹਾਂ, ਬਾਰਕ ਹਾਂ। ਤੇ ਸਤਿਗੁਰੂ ਜੀ ਕਹਿੰਦੇ ਉਹਦਾ ਆਧਾਰ ਹੋ ਜਾਂਦਾ ਭਾਈ। ਜਿਹੜਾ ਉਹਦੇ ਚਰਨਾਂ ਵਿੱਚ ਚੱਲ ਕੇ ਆਉਂਦਾ ਨਾ, ਪੈਂਡਾ ਤੈਅ ਕਰਕੇ ਰੋਜ਼ ਉਹਦੇ ਚਰਨਾਂ 'ਚ ਆਣ ਕੇ ਬੇਨਤੀ ਕਰਦਾ, ਮਹਾਰਾਜ ਜੀ ਕਿਰਪਾ ਕਰ ਦਿਓ, ਨਾਮ ਦੀ ਦਾਤ ਦੇ ਦਿਓ, ਨਾਮ ਦਾ ਸੁੱਖ ਦੇ ਦਿਓ। ਉਹ ਦੇਖੋ ਫਿਰ ਆਧਾਰ ਕਰਦੇ ਹਨ ਮਹਾਰਾਜ। ਕਹਿੰਦੇ ਮਹਾਰਾਜ ਜੀ ਖੁਦ ਕਹਿ ਰਹੇ ਨੇ, ਕਹੋ ਨਾਨਕ ਤਿਸ ਗੁਰ ਬਲਿਹਾਰੀ। ਕਹਿੰਦੇ ਅਸੀਂ ਤਾਂ ਸੱਚੇ ਗੁਰੂ ਤੋਂ ਕੁਰਬਾਨ ਬਲਿਹਾਰ ਜਾਂਦੇ ਹਾਂ। ਕਿਉਂ? ਜਿਹਨੇ ਸਾਰੇ ਜੀਵਾਂ ਦਾ ਆਧਾਰ ਕਰਤਾ। ਜਿਹੜੇ ਵੀ ਉਹਦੇ ਚਰਨਾਂ ਵਿੱਚ ਆਏ, ਉਹਦੇ ਅੱਗੇ ਬੇਨਤੀ ਕੀਤੀ, ਉਹ ਉਧਾਰ ਕਰਤਾ ਉਹਨਾਂ ਦਾ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਭਵ ਸਾਗਰ ਤੋਂ ਪਾਰ ਕਰਦੇ ਹਨ ਮਹਾਰਾਜ। ਗਉੜ ਗੁਜਰੀ ਮਹੱਲਾ ਪੰਜਵਾਂ। ਅਗਲਾ ਸ਼ਬਦ ਮਹਾਰਾਜ ਜੀ 16ਵਾਂ ਆਰੰਭ ਕਰਦੇ ਹਨ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ।
ਦੇਖੋ ਮਹਾਰਾਜ ਜੀ ਨੇ ਦਰਸਾਤਾ, ਕਹਿੰਦੇ ਜਿੰਨੇ ਰਿਸ਼ਤੇ ਹਨ ਨਾ ਸੰਸਾਰ ਵਿੱਚ, ਮਾਤ ਪਿਤਾ ਦਾ, ਮਾਂ ਦਾ, ਭਾਈਆਂ ਦਾ, ਸੁੱਤ ਇਸਤਰੀ ਦਾ, ਬੰਧਪ ਰਿਸ਼ਤੇਦਾਰ ਹੁੰਦੇ ਹਨ। ਮਹਾਰਾਜ ਜੀ ਕਹਿੰਦੇ ਤਿਨ ਕਾ ਬਲ ਹੈ ਥੋੜਾ। ਮਹਾਰਾਜ ਜੀ ਕਹਿੰਦੇ ਅਸੀਂ ਉਹਨਾਂ ਤੇ ਆਸ ਵਿਸ਼ਵਾਸ ਰੱਖਿਆ ਹੋਇਆ, ਪਰ ਮਹਾਰਾਜ ਜੀ ਕਹਿੰਦੇ ਉਹਨਾਂ ਵਿੱਚ ਤਾਕਤ ਥੋੜੀ ਹੈ, ਬਲ ਥੋੜਾ ਹੈ ਕਿ ਉਹ ਸਾਡੇ ਨਾਲ ਨਿਭ ਜਾਣ। ਇੰਨੀ ਤਾਕਤ ਨਹੀਂ ਕਿ ਉਹ ਲੋਕ ਤੋਂ ਪਰਲੋਕ ਤੱਕ ਸਾਡੇ ਨਾਲ ਜਾਣ। ਕਹਿੰਦੇ ਇਹਨਾਂ ਦਾ ਬਲ ਇਸ ਸੰਸਾਰ ਵਿੱਚ ਹੀ ਹੈ, ਥੋੜਾ ਹੈ। ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨਾ ਚਾਲੇ ਭੌਰਾ। ਅੱਗੇ ਮਾਇਆ ਬਾਰੇ ਦੱਸਤਾ ਮਹਾਰਾਜ ਨੇ, ਕਹਿੰਦੇ ਉੱਥੇ ਸੰਸਾਰੀ ਜੀਵਾਂ ਦਾ ਸਾਥ ਥੋੜਾ, ਉੱਥੇ ਮਾਇਆ ਦਾ ਸੰਗ ਵੀ ਖਤਮ ਹੈ। ਕਹਿੰਦੇ ਅਨਕ ਰੰਗ ਮਾਇਆ, ਜਿੰਨੇ ਮਾਇਆ ਦੇ ਮਹਾਰਾਜ ਜੀ ਕਹਿੰਦੇ ਸਰੂਪ ਹਨ, ਰੰਗ ਹਨ, ਦੇਖਦੇ ਹਾਂ ਜਿੰਨੇ ਅਸੀਂ ਮਾਇਆ ਦੇ ਸਰੂਪ, ਮਾਇਆ ਦੇ ਰੰਗ ਤਮਾਸ਼ੇ। ਮਹਾਰਾਜ ਜੀ ਕਹਿੰਦੇ ਕਿਛ ਸਾਥ ਨਾ ਚਾਲੇ ਭੋਰਾ, ਇੱਕ ਭੋਰਾ ਜਿੰਨਾ ਵੀ ਉਹ ਸਾਥ ਨਹੀਂ ਚੱਲ ਸਕਦੀ ਮਾਇਆ। ਮਹਾਰਾਜ ਜੀ ਕਹਿੰਦੇ ਇੱਕ ਭੋਰਾ ਵੀ ਸਾਥ ਨਹੀਂ ਹੈ ਉਹਦਾ ਸਾਡੀ ਆਤਮਾ ਦੇ ਨਾਲ। ਜਿੰਨੇ ਰੰਗ ਤਮਾਸ਼ੇ ਹਨ ਮਾਇਆ ਦੇ, ਅਸੀਂ ਤੱਕਦੇ ਆਂ, ਸੰਸਾਰ ਦੇ ਵਿੱਚ ਹੀ ਖਤਮ ਹੋ ਜਾਂਦੇ ਹਨ। ਇਹ ਚਾਰ ਦਿਨਾਂ ਦੇ ਰੰਗ ਹਨ, ਤਮਾਸ਼ੇ ਹਨ। ਤੇ ਮਹਾਰਾਜ ਜੀ ਕਹਿੰਦੇ ਅਨਕ ਰੰਗ ਮਾਇਆ ਕੇ ਪੇਖੇ, ਜਿੰਨੇ ਦੇਖੇ ਹਨ ਅਸੀਂ ਰੰਗ, ਕਿਸ ਸਾਥ ਨਾ ਚਾਲੇ ਭੋਰਾ। ਮਹਾਰਾਜ ਜੀ ਕਹਿੰਦੇ ਕਿਸੇ ਦੇ ਸੰਗ ਨਹੀਂ ਚੱਲ ਸਕਦੀ, ਸਾਥ ਨਹੀਂ ਚੱਲ ਸਕਦੀ। ਠਾਕੁਰ ਤੁਝ ਬਿਨ ਆਹੇ ਨਾ ਮੋਰਾ। ਤੇ ਮਹਾਰਾਜ ਜੀ ਅਗਲੇ ਪਦ ਵਿੱਚ ਦਰਸਾ ਰਹੇ ਹਨ, ਕਹਿੰਦੇ ਠਾਕੁਰ ਜੀਓ, ਮੇਰਾ ਤੇ ਤੇਰੇ ਬਿਨਾ ਕੋਈ ਨਹੀਂ ਹੈ ਸੰਸਾਰ ਵਿੱਚ, ਮੇਰਾ ਤਾਂ ਤੂੰ ਹੀ ਆਸਰਾ ਹੈ, ਤੇਰੇ ਤੇ ਟੇਕ ਹੈ, ਤੇਰੇ ਤੇ ਵਿਸ਼ਵਾਸ ਹੈ। ਠਾਕੁਰ ਤੁਝ ਬਿਨ ਆਹੇ ਨਾ ਮੋਰਾ। ਮਹਾਰਾਜ ਜੀ ਕਹਿੰਦੇ ਤੁਹਾਡੇ ਤੋਂ ਬਿਨਾ ਮੋਰਾ ਤੋਂ ਭਾਵ ਮੇਰਾ ਕੋਈ ਨਹੀਂ ਹੈ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਹਿਓ ਤੁਮਰਾ ਧੋਰਾ। ਮਹਾਰਾਜ ਨੇ ਕਹਿਤਾ, ਕਹਿੰਦੇ ਮੋਹਿ ਅਨਾਥ, ਮੈਂ ਤਾਂ ਅਨਾਥ ਹਾਂ। ਮਹਾਰਾਜ ਜੀ ਕਹਿੰਦੇ ਨਿਰਗੁਣ ਹਾਂ। ਮਹਾਰਾਜ ਜੀ ਕਹਿੰਦੇ ਮੇਰੇ ਵਿੱਚ ਕੋਈ ਗੁਣ ਨਹੀਂ। ਮੋਹਿ ਅਨਾਥ ਨਿਰਗੁਣ ਗੁਣ ਨਾਹੀ। ਮਹਾਰਾਜ ਜੀ ਕਹਿੰਦੇ ਮੇਰੇ ਵਿੱਚ ਕੋਈ ਗੁਣ ਨਹੀਂ ਹੈ। ਦੇਖੋ ਕਿੰਨਾ ਬੇਨਤੀ, ਸਤਿਗੁਰੂ ਜੀ ਦੀ ਬੇਨਤੀ ਦੇ ਵਿੱਚ ਕਿੰਨਾ ਸਹਿਜ ਹੈ, ਕਿੰਨਾ ਧੀਰਜ ਹੈ, ਕਿੰਨਾ ਤਰਸ ਹੈ ਪਾਤਸ਼ਾਹ ਜੀ ਦੇ। ਐਵੇਂ ਦੀ ਬੇਨਤੀ ਚਾਹੀਦੀ ਹੈ ਸਾਨੂੰ ਕਰਨੀ। ਮੋਹਿ ਅਨਾਥ ਨਿਰਗੁਣ, ਮਹਾਰਾਜ ਜੀ ਕਹਿੰਦੇ ਨਾ ਮੇਰੇ ਵਿੱਚ ਗੁਣ ਹੈ, ਨਾ ਮੈਂ ਅਨਾਥ ਹਾਂ, ਗੁਣ ਨਹੀਂ। ਮਹਾਰਾਜ ਜੀ ਕਹਿੰਦੇ ਗੁਣ ਨਹੀਂ, ਮੈਂ ਆਇਓ ਤੁਮਰਾ ਧੋਰਾ। ਮਹਾਰਾਜ ਜੀ ਕਹਿੰਦੇ ਮੈਂ ਆਸ ਕਰਕੇ ਤੁਹਾਡੇ ਘਰ ਆਇਆ, ਤੁਹਾਡੇ ਚਰਨਾਂ ਵਿੱਚ ਆਇਆ, ਤੁਹਾਡਾ ਹੀ ਮੈਨੂੰ ਧੂਰਾ ਹੈ। ਧੂਰੇ ਦਾ ਭਾਵ ਹੁੰਦਾ ਹੈ ਆਸਰਾ। ਮਹਾਰਾਜ ਜੀ ਕਹਿੰਦੇ ਤੁਹਾਡਾ ਹੀ ਮੈਨੂੰ ਸਹਾਰਾ ਹੈ, ਸਹਾਰਾ। ਮਹਾਰਾਜ ਜੀ ਕਹਿੰਦੇ ਤੁਹਾਡਾ ਹੀ ਮੈਨੂੰ ਸਹਾਰਾ ਹੈ, ਤੁਹਾਡੇ ਤੇ ਮੈਨੂੰ ਆਸ ਹੈ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਤੇ ਮਹਾਰਾਜ ਜੀ ਕਹਿੰਦੇ ਤੁਹਾਡੇ ਤੋਂ ਮੈਂ ਕੁਰਬਾਨ ਜਾਨਾ, ਅਖੀਰਲੀਆਂ ਤੁਕਾਂ ਹਨ। ਬਲ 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 ਬਲ, ਮਹਾਰਾਜ ਜੀ ਕਹਿੰਦੇ ਬਲਿਹਾਰ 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 ਬਲਿਹਾਰ, ਚਾਰ ਵਾਰੀ ਕਹਿੰਦੇ ਨੇ ਮਹਾਰਾਜ। ਕਹਿੰਦੇ ਵਾਰ-ਵਾਰ ਤੇਰੇ ਤੋਂ ਕੁਰਬਾਨ ਜਾਂਦੇ ਹਾਂ, ਚਰਨ ਤੁਮਾਰੇ, ਤੁਹਾਡੇ ਚਰਨਾਂ ਤੋਂ ਵਾਰ-ਵਾਰ ਨਮਸਕਾਰ ਬਲਿਹਾਰ। ਈਹਾ ਊਹਾ, ਮਹਾਰਾਜ ਜੀ ਕਹਿੰਦੇ ਲੋਕ ਅਤੇ ਪਰਲੋਕ ਵਿੱਚ, ਲੋਕ ਪਰਲੋਕ ਵਿੱਚ ਤੁਮਾਰਾ ਜੋਰਾ, ਤੁਹਾਡਾ ਬਲ ਚੱਲਦਾ, ਜ਼ੋਰ ਚੱਲਦਾ, ਇਸ ਲੋਕ ਤੇ ਵੀ, ਦੁਨੀਆ ਤੇ ਵੀ, ਤੇ ਅੱਗੇ ਪਰਲੋਕ ਵਿੱਚ ਵੀ, ਉੱਥੇ ਵੀ ਇਹਨਾਂ ਦਾ ਬਲ ਹੈ ਮਹਾਰਾਜ ਦਾ। ਕਹਿੰਦੇ ਇਸ ਕਰਕੇ ਤੁਹਾਡੇ ਚਰਨਾਂ ਤੇ ਅਸੀਂ ਬਲ ਹਾਰਦੇ ਹਾਂ, ਕਿਉਂਕਿ ਦੁਨੀਆ ਤੇ ਸਾਡਾ ਬਲ ਚੱਲ ਸਕਦਾ। ਇਸ ਕਰਕੇ ਬਲਿਹਾਰ ਦਾ ਅਰਥ ਹੁੰਦਾ ਬਲ ਹਾਰਨਾ, ਭਾਵ ਕਿ ਸਤਿਗੁਰਾਂ ਅੱਗੇ ਕਿਸੇ ਦਾ ਬਲ ਨਹੀਂ ਚੱਲ ਸਕਦਾ। ਬਲਿਹਾਰ ਦਾ ਅਰਥ ਇਹ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਬਲਿਹਾਰ, ਵਾਰ-ਵਾਰ ਅਸੀਂ ਤੁਹਾਡੇ ਚਰਨਾਂ ਤੋਂ ਬਲਿਹਾਰ ਜਾਂਦੇ ਹਾਂ, ਕਿਉਂ ਤੁਹਾਡਾ ਇੱਥੇ ਵੀ ਸਾਨੂੰ ਆਸਰਾ ਹੈ ਅਤੇ ਪਰਲੋਕ ਵਿੱਚ ਵੀ ਤੁਹਾਡਾ ਹੀ ਜ਼ੋਰ ਚੱਲਣਾ, ਇਸ ਕਰਕੇ ਦੋਵਾਂ ਜਗ੍ਹਾ ਤੇ ਤੁਹਾਡਾ ਹੀ ਸਹਾਰਾ ਹੈ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ। ਤੇ ਤੁਹਾਡੇ ਮਹਾਰਾਜ ਜੀ ਕਹਿੰਦੇ ਦਰਸ਼ਨ ਮਿਲ ਜਾਣ ਨਾਨਕ ਨੂੰ, ਮਹਾਰਾਜ ਜੀ ਕਹਿੰਦੇ ਦਰਸ ਪਾਇਓ ਸਾਧ ਸੰਗਤ ਵਿੱਚ, ਤੁਹਾਡੀ ਸੰਗਤ ਕਰਕੇ ਮਹਾਰਾਜ ਜੀ ਕਹਿੰਦੇ ਤੁਹਾਨੂੰ ਪਾ ਲਈਦਾ, ਬਿਨਸਿਓ ਸਗਲ ਨਿਹੋਰਾ, ਨਾਨਕ ਦਰਸ ਪਾਇਓ। ਮਹਾਰਾਜ ਜੀ ਕਹਿੰਦੇ ਤੁਹਾਡੀ ਸੰਗਤ ਵਿੱਚ, ਤੁਹਾਡੀ ਸੰਗਤ ਕਰਕੇ, ਮੇਲ ਕਰਕੇ ਮਹਾਰਾਜ ਜੀ ਕਹਿੰਦੇ ਸਾਨੂੰ ਪ੍ਰਾਪਤੀ ਹੋ ਗਈ। ਨਾ ਕਹ ਸਾਧ ਸੰਗਤ ਨਾਨਕ ਦਰਸ ਪਾਇਓ, ਦਰਸ਼ਨ ਹੋ ਗਏ, ਬਿਨਸਿਓ ਸਗਲ ਨਿਹੋਰਾ। ਮਹਾਰਾਜ ਜੀ ਕਹਿੰਦੇ ਜਿਹੜੀ ਸੰਸਾਰ ਦੀ ਵਾਸ਼ਨਾ ਸੀ ਨਾ ਉਹ ਖਤਮ ਹੋ ਗਈ, ਜਿਹੜਾ ਆਸਰਾ ਸੀ ਨਾ ਉਹ ਖਤਮ ਹੋ ਗਿਆ, ਤੁਹਾਡਾ ਆਸਰਾ ਪ੍ਰਾਪਤ ਹੋ ਗਿਆ। ਤੁਹਾਡਾ ਸੰਗ ਕਰਨ ਕਰਕੇ ਤੁਹਾਡੀ ਓਟ, ਤੁਹਾਡਾ ਆਸਰਾ ਮਹਾਰਾਜ ਜੀ ਕਹਿੰਦੇ ਉਹ ਪ੍ਰਾਪਤ ਹੋ ਗਿਆ। ਦੁਨੀਆ ਤੇ ਆਸ ਸੀ ਜਿਹੜੀ ਉਹ ਸਾਡੀ ਲਹਿ ਗਈ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਪੰਜਵੇਂ ਪਾਤਸ਼ਾਹ ਜੀ ਸਾਨੂੰ ਮੱਤ ਦਿੰਦੇ ਹਨ। ਇਹ ਬੇਨਤੀ ਦਾ ਸ਼ਬਦ ਆਮ ਰਾਗੀ ਸਿੰਘ ਬੱਚੇ ਵੀ ਪੜ੍ਹਦੇ ਹਨ ਬਹੁਤ ਜ਼ਿਆਦਾ। ਦਰ ਦੋਏ ਕਰ ਜੋਰ ਕਰੀ ਬੇਨਤੀ, ਕਿਉਂ ਬੇਨਤੀ ਦਾ ਸ਼ਬਦ ਹੈ। ਤੇ ਮਹਾਰਾਜ ਜੀ ਬੇਨਤੀ ਕਰਨ ਦੀ ਸਾਨੂੰ ਜਾਚ ਦੱਸਦੇ ਹਨ। ਉੱਥੇ ਮਹਾਰਾਜ ਜੀ ਸੰਸਾਰੀ ਰਿਸ਼ਤਿਆਂ ਬਾਰੇ ਵਰਣਨ ਕਰਦੇ ਹਨ ਕਿ ਉਹਦਾ ਸੱਚਾ ਪੱਕਾ ਸਾਥ ਹੈ ਮਾਲਕ ਦਾ, ਹਰੀ ਦਾ। ਇਸ ਕਰਕੇ ਉਹਦੀ ਸੰਗਤ ਕਰੀਏ, ਸਾਧ ਸੰਗਤ ਵਿੱਚ ਆਈਏ, ਗੁਰੂ ਦੇ ਬਚਨ ਸੁਣੀਏ, ਤਾਂ ਕਿ ਸਾਨੂੰ ਉਹਦਾ ਆਸਰਾ, ਉਹਦੀ ਆਸ ਬਾਰੇ ਜਾਣਕਾਰੀ ਹੋ ਸਕੇ, ਸਾਨੂੰ ਪਤਾ ਲੱਗ ਸਕੇ ਦੁਨੀਆ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।